ਆਪਣੀ ਜਿੱਥੇ ਮਰਜ਼ੀ ਬੰਦਾ ਚੈੱਕ ਕਰਾ ਲੇ।
ਠੀਕ ਹੈ ਬਾਈ। ਇਹ 100% ਓਰੀਜਨਲ ਹੋਊ ਰੰਗ ਪੇਂਟ ਨਾ ਬਾਈ?
ਇਹ ਤਾਂ ਬਾਈ ਨਵਾਂ ਟਰੈਕਟਰ ਹੈ ਯਾਰ।
ਹਾਂ।
ਜਿਹੜੀ ਚੀਜ਼ ਤੇ ਰੰਗ ਵੱਜਿਆ ਸੀ ਆਪਾਂ ਤੈਨੂੰ ਕਹਿ ਕੇ ਦੇਤਾ, ਉਹਦੇ ਮਗਰਾਟ ਹੋਏ ਆ ਜਾਂ ਉਹਦੀ ਇੱਥੋਂ ਟਚਿੰਗ ਹੋਈ, ਉੱਥੋਂ ਟਚਿੰਗ ਹੋਈ ਆ।
ਹਾਂ ਹਾਂ ਬਾਈ।
ਇਹ ਟਰੈਕਟਰ ਦੀ ਟਚਿੰਗ ਹੋਈ ਨਹੀਂ ਤੇ ਐਵੇਂ ਆਪਾਂ ਕਹਿ ਵੀ ਨਹੀਂ ਸਕਦੇ।
ਹਾਂ ਹਾਂ। ਠੀਕ ਹੈ ਬਾਈ, ਠੀਕ।
ਇਹ ਟਰੈਕਟਰ ਸਾਰਾ ਹੀ ਓਰੀਜਨਲ ਜੀ, ਚੈੱਕ ਕਰਾ ਲਈ ਯਾਰ।
ਠੀਕ ਹੈ ਬਾਈ, ਠੀਕ।
ਜੇ ਕਿਤੇ ਰੰਗ ਵੱਜਿਆ ਹੋਵੇ, ਪੈਸੇ ਵਾਪਸ ਨਾਲ ਦੀ ਨਾਲ।
ਆ ਚੱਕੋ। ਠੀਕ ਹੈ ਜੀ।
ਆਪਾਂ ਐ ਨਹੀਂ ਆਖਣਾ ਬੰਦੇ ਨੂੰ ਵੀ ਯਾਰ ਇਹ ਤਾਂ ਬਾਈ ਇੰਨਾ ਕੁ ਤਾਂ ਹੋ ਜਾਂਦਾ, ਚੱਲ ਆਏ ਆ ਜਾਉ ਨਾ।
ਹਾਂ ਬਾਈ। ਹਾਂ ਹਾਂ ਹਾਂ। ਠੀਕ ਹੈ।
ਅਗਲੇ ਨੂੰ ਕਹੇ ਬਾਈ ਤੂੰ ਗਰੰਟ ਆਹ ਨੁਕਸ ਕੱਢ ਦੇ ਤੇ ਤੇਰੇ ਪੈਸੇ ਵਾਪਸ।
ਠੀਕ ਹੈ ਬਾਈ। ਠੀਕ ਹੈ ਬਾਈ।
ਦੋ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਓ ਤੁਹਾਨੂੰ ਬਾਈ ਕਾਲੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਕੇਰਾਂ ਤਾਂ ਮੰਦਾ ਵੀਰੇ, ਲੋਕ ਝੋਨਿਆਂ 'ਚ ਲੱਗੇ ਪਏ ਹਜੇ।
ਅੱਛਾ, ਠੀਕ ਹੈ। ਕਰੀਏ ਸਟਾਰਟ ਬਾਈ?
ਹਾਂਜੀ ਹਾਂਜੀ।
ਨਿਊ ਹਾਲੈਂਡ 3630 ਮਾਡਲ 2008, ਡਿਮਾਂਡ ਹੈਗੀ ਆ ਬਾਈ ਦੀ 3,95,000 ਰੁਪਏ ਡਿਮਾਂਡ, ਪੰਜਾਬ ਨੰਬਰ ਆ। ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਇਹ ਰੰਗ ਪੇਂਟ ਵੀਰੇ ਮਾੜੀ ਮੋਟੀ ਕਿਤੇ ਨਾ ਕਿਤੇ ਟੱਚਿੰਗ ਹੈਗੀ ਹੈ,
ਅੱਛਾ ਬਾਈ।
ਜਿਵੇਂ ਮਾੜੀ ਮੋਟੀ ਜਿਵੇਂ ਅਗਲੇ ਵੇਟ ਫੇਟ ਹੁੰਦੀ ਹੈ, ਠੀਕ ਹੈ, ਜਾਂ ਮਾੜੇ ਮੋਟੇ ਮਾੜੇ ਮੋਟੇ ਹਿੱਸੇ ਦੀ ਹੈ ਬਸ।
ਹਾਂਜੀ ਬਾਈ। ਠੀਕ ਹੈ। ਇੰਜਣ ਦੀ ਤਾਂ ਹੈ ਨਹੀਂ ਬਾਈ?
ਨਾ ਨਾ ਵੀਰੇ।
ਠੀਕ ਹੈ ਬਾਈ।
ਇਹ 2008 ਮਾਡਲ ਦਾ, ਪੰਜਾਬ ਨੰਬਰ ਆ, ਚੌਂਕੜਾ ਗੁੱਡੀਅਰ ਦਾ ਨਵਾਂ।
ਠੀਕ। ਇਹਨਾਂ ਦਾ ਬਿੱਲ ਮਿਲ ਜੂ ਬਾਈ?
ਹਾਂ, ਬਿੱਲ ਮਿਲ ਜੂਗਾ ਬਾਈ।
ਹਾਂ।
ਸਮਾਨ ਸਾਰਾ ਨਾਲ ਆ, ਟਾਪ ਲਿੰਕ ਫੱਟੀ।
ਹਾਂਜੀ ਬਾਈ।
ਮੰਨ ਕੇ ਚਲੋ ਵੀ ਆਲ ਓਵਰ ਤਾਂ ਨਹੀਂ ਆਪਾਂ ਕਹਿ ਸਕਦੇ ਵੀ 90% ਟਰੈਕਟਰ ਓਰੀਜਨਲ ਆ।
ਠੀਕ ਹੈ ਬਾਈ।
ਇੰਜਨ ਗੇਅਰ ਦੀ ਆਪਣੀ ਗਾਰੰਟੀ ਹੈ, ਪੰਜਾਬ ਨੰਬਰ ਆ, ਫਸਟ ਓਨਰ ਹੈ।
ਠੀਕ ਹੈ ਬਾਈ।
ਠੀਕ ਹੈ।
ਨਗਦ ਕੈਸ਼ ਦਾ ਬਾਈ ਇਹ?
ਹਾਂ, ਨਗਦ ਕੈਸ਼ ਦਾ। ਟਰੈਕਟਰ ਵਾਹ ਕੇ ਚੈੱਕ ਕਰਕੇ ਬੰਦਾ ਲਿਜਾਊਗਾ।
ਠੀਕ ਹੈ ਬਾਈ।
ਹਾਂ, ਨੰਬਰ ਪੰਜਾਬ ਹੈ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ।
ਠੀਕ ਹੈ ਬਾਈ।
ਤੇ ਮੁੱਲ ਦੀ ਡਿਮਾਂਡ ਕਰੀਏ ਤਾਂ ਆਪਾਂ 3,95,000 ਮੁੱਲ ਕਰਦੇ ਹਾਂ।
ਹਾਂਜੀ ਬਾਈ, ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਜੇ ਦੇਣ ਲੈਣ ਵਾਲੀ ਗੱਲ ਕਰੀਏ ਤਾਂ 3,65,000 ਦਾ ਟਰੈਕਟਰ ਦੇ ਦਾਂਗੇ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਮਾਨ ਤਾਨ ਕਰ ਦਾਂਗੇ ਬਾਈ।
ਕਿੰਨਾ ਕਰ ਦਾਂਗੇ ਬਾਈ?
ਮਾ 5000 ਕਰ ਦਾਂਗੇ, ਬਾਹਲਾ ਨਹੀਂ ਹੋਣਾ।
ਠੀਕ ਹੈ ਬਾਈ।
ਹਾਂ, ਟਰੈਕਟਰ ਇਹ ਮੰਨ ਕੇ ਚੱਲ ਗਾਰੰਟੀ ਸ਼ੁਦਾ ਟਰੈਕਟਰ ਆ।
ਠੀਕ ਹੈ ਬਾਈ, ਵੀ ਬੰਦਾ ਉਹਦੇ ਬਾਹ ਕੇ ਤਸੱਲੀ ਨਾਲ ਲੈ ਜਾਵੇ ਵੀਰੇ।
ਹਾਂ, ਤਸੱਲੀ ਕਰਕੇ ਲੈ ਜਾਵੇ।
ਠੀਕ ਹੈ ਬਾਈ। ਇਹ ਤੋਂ ਬਾਅਦ ਜੌਂਡੀਅਰ 5310।
ਇਹ 2008 ਮਾਡਲ ਆ,
2008 ਮਾਡਲ ਆ, ਡਿਮਾਂਡ ਹੈਗੀ ਆ ਬਾਈ ਦੀ 4,50,000 ਰੁਪਏ ਡਿਮਾਂਡ।
4.5 ਲੱਖ ਰੁਪਏ ਆਪਾਂ ਡਿਮਾਂਡ ਕਰਦੇ ਆ।
ਠੀਕ ਹੈ ਬਾਈ।
ਫਸਟ ਓਨਰ ਟਰੈਕਟਰ ਆ, ਪੰਜਾਬ ਨੰਬਰ ਆ।
ਠੀਕ ਹੈ ਬਾਈ। ਜੇ ਆਪਾਂ ਜੀ ਰੰਗ ਪੇਂਟ ਦੀ ਗੱਲ ਕਰੀਏ?
ਇਹ ਟਰੈਕਟਰ ਬਾਈ ਆਲ ਓਵਰ ਓਰੀਜਨਲ ਹੈ।
100% ਓਰੀਜਨਲ ਕਹਿ ਸਕਦੇ ਆ ਬਾਈ?
ਹਾਂ, ਮਾੜੀ ਮੋਟੀ ਨਾ ਬਸ ਕੱਲੇ ਮਗਰਾੜਾਂ ਦੀ ਇੰਨੀ ਕੁ ਥਾਂ ਪਿੱਛੋਂ ਹੋਈ ਵੀ ਆ।
ਹਾਂਜੀ। ਠੀਕ ਹੈ ਬਾਈ।
ਬਾਕੀ ਰਿਮਾਂ ਰੂਮਾਂ ਦੀ ਝਾਤੀ ਮਰਾਏ, ਰਿਮ ਪੂਰੇ ਸੋਹਣੇ ਆ, ਕੋਈ ਮਸ਼ੀਨ ਤੇ ਨਹੀਂ ਚੱਲਿਆ ਟਰੈਕਟਰ।
ਠੀਕ ਹੈ ਬਾਈ।
ਜ਼ਿਮੀਂਦਾਰਾ ਵਾਹੀ 'ਚ ਚੱਲਿਆ ਹੋਇਆ ਟਰੈਕਟਰ।
ਠੀਕ ਹੈ ਬਾਈ।
ਕੱਲਾ ਟਰੈਕਟਰ ਦਾ ਕਲੱਚ ਜੋੜ ਖੁੱਲਿਆ, ਹੋਰ ਟਰੈਕਟਰ ਦਾ ਕੁਝ ਨਹੀਂ ਖੁੱਲਿਆ। ਇਹ ਆਪਣਾ ਡਬਲ ਡਿਸਟ੍ਰੀਬਿਊਟਰ ਹੈ, 3 ਸਪੀਡ ਟਰੈਕਟਰ ਹੈ।
ਠੀਕ ਹੈ ਬਾਈ। ਠੀਕ ਹੈ ਬਾਈ।
ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤੇ ਟਾਇਰ ਇਹਦੇ ਟਰੈਕਟਰ ਦੇ ਘੱਟੋ ਘੱਟ ਵੀ ਬਾਹਲੇ ਨਹੀਂ, 80% ਟਾਇਰ ਆ ਚਾਰੇ।
ਠੀਕ ਹੈ ਬਾਈ।
ਗੁੱਡਈਅਰ ਦੇ ਟਾਇਰ ਆ, ਪੱਕੇ ਟਾਇਰ ਆ, ਕੋਈ ਇਹਦੇ ਚ ਕੋਈ ਦੇਸੀ ਨਹੀਂ ਲੱਗਿਆ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਬਾਈ ਜੀ ਟਾਇਰ ਵੇਖਿਆ ਤਾਂ ਮੈਂ ਵੀ ਨਹੀਂ, ਮੇਰੇ ਹਿਸਾਬ ਨਾਲ 60 ਹਾਰਸ ਪਾਵਰ ਵਾਂਗੂ ਟਰੈਕਟਰ ਆਉਂਦਾ ਇਹ।
ਠੀਕ ਹੈ ਬਾਈ।
53 ਦਾ 60।
ਠੀਕ ਹੈ ਬਾਈ। ਪਿੱਛੇ ਸਮਾਨ ਸਾਰਾ ਕੰਪਲੀਟ ਹੈ ਬਾਈ?
ਹਾਂ, ਕੰਪਲੀਟ ਹੈ ਵੀਰੇ, ਟਾਪ ਲਿੰਕ, ਫੱਟੀ ਛਤਰੀ ਸਾਹਮਣੇ ਤੁਹਾਡੇ ਲੱਗੀ ਹੈ, ਬੰਪਰ ਲੱਗਿਆ।
ਠੀਕ ਹੈ ਬਾਈ। ਡਿਮਾਂਡ ਤਾਂ ਇਹੀ ਹੈ ਬਾਈ ਆਪਣੀ ਦੀ 4,50,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਟਰੈਕਟਰ ਆਪਾਂ ਬਾਈ 8 ਮਾਡਲ ਛੱਡ ਦਾਂਗੇ 4,25,000।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਕੋਈ ਮਾਣ ਤਾਣ ਹੋ ਜੂ ਉਹਦੇ ਚੋਂ, ਬਾਹਲਾ ਨਹੀਂ ਹੋਣਾ।
ਕਿੰਨੇ, 20 ਦਾ ਛੱਡ ਦਾਂਗੇ ਬਾਈ?
ਤੇ 420 ਹੋ ਜੂ ਬਾਈ।
ਫਿਰ 15 ਦਾ ਕਰ ਦਿੰਦੇ ਆ ਯਾਰ।
ਨਹੀਂ, 15 ਦਾ ਫਿਰ ਮੈਂ ਜਾਇਜ਼ ਹੀ ਰੇਟ ਲਿਖਿਆ, ਮੈਂ ਬਾਹਲਾ ਘੱਟ ਨਹੀਂ ਲਿਖਿਆ।
ਐ ਨਾ, ਐ ਨਾ ਯਾਰ।
ਮੈਂ ਚੱਲ ਕੋਈ ਨਹੀਂ, ਕਰ ਲਾਂਗੇ, 20 ਚੋਂ ਮਾਣ ਤਾਣ ਕਰ ਦਾਂਗੇ।
ਠੀਕ ਹੈ, 15 ਦਾ ਹੋ ਜੂ ਬਾਈ?
ਕਰ ਦਾਂਗੇ, ਪਰ ਇਦੂੰ ਘੱਟ ਨਹੀਂ ਹੋਣਾ।
ਠੀਕ ਹੈ ਬਾਈ। ਠੀਕ ਹੈ ਬਾਈ। ਇਹ ਤੋਂ ਬਾਅਦ ਨਿਊ ਹਾਲੈਂਡ 5500।
ਆਪਣੇ ਕੋਲ 5500 ਆ ਗਿਆ, 12 ਮਾਡਲ।
ਠੀਕ ਹੈ ਬਾਈ। ਡਿਮਾਂਡ ਹੈਗੀ ਹੈ ਬਾਈ ਦੀ 4,65,000।
4,65,000 ਰੁਪਏ ਡਿਮਾਂਡ ਕਰਦੇ ਆ। ਛਤਰੀ ਡੈਕ ਉੱਤੇ ਲੱਗਿਆ ਸਾਰਾ ਸਮਾਨ, ਟਾਪ ਲਿੰਕ, ਫੱਟੀ ਛਤਰੀ, ਸਾਰਾ ਸਮਾਨ ਨਾਲ ਹੈ।
ਠੀਕ ਹੈ ਬਾਈ।
ਤੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਹੈਗੇ 80% ਤੇ ਮਗਰਲੇ ਟਾਇਰ ਜਮਾਂ ਨਵੇਂ ਆ, ਹਜੇ ਤੱਕ ਆ ਮੂੰਹਣੀਆਂ ਨਹੀਂ ਘਸੀਆਂ।
ਠੀਕ ਹੈ ਬਾਈ।
ਗੁੱਡਈਅਰ ਵਾਜਰਾ ਸੁਪਰ ਦੇ ਟਾਇਰ ਆ ਟੌਪ ਮਾਡਲ ਦੇ।
ਠੀਕ ਹੈ ਬਾਈ। ਇਹ ਬਿੱਲ ਵੀ ਮਿਲ ਜੂ ਨਾ ਬਾਈ ਟਾਇਰਾਂ ਦਾ ਫਿਰ ਤਾਂ?
ਬਿੱਲ ਮਿਲ ਜੂਗਾ ਬਾਈ। ਇਹ ਟਰੈਕਟਰ ਦੀ ਗਾਰੰਟੀ ਕਰੀਏ, ਇਹਦੀ ਵੀ ਮਾੜੀ ਮੋਟੀ ਮਗਰਾੜਾਂ ਦੀ ਟਚਿੰਗ ਹੋਈ ਆ, ਉਹ ਵੀ ਥੱਲੋਂ ਥੱਲੋਂ।
ਠੀਕ ਹੈ। ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਉਹ ਜਿਹੜੇ ਪੈਰ ਹੁੰਦੇ ਨਾ ਆਪਣੇ ਨਟਾਂ ਵਾਲੇ, ਓਨੇ ਓਨੇ ਥਾਂ ਤੇ ਜੰਗਾਲ ਸੀ, ਉਹ ਹੋਈ ਵੀ ਆ, ਬਾਕੀ ਆਲ ਓਵਰ ਟਰੈਕਟਰ ਓਰੀਜਨਲ ਹੈ।
ਹਾਂਜੀ ਬਾਈ। ਠੀਕ ਹੈ ਬਾਈ।
ਜਿਹੜੀ ਚੀਜ਼ ਹੈ ਯਾਰ ਆਪਾਂ ਦੱਸ ਕੇ ਦੇ ਦਾਂਗੇ, ਆਪਾਂ ਨੂੰ ਕੋਈ ਸੰਗ ਸ਼ਰਮ ਨਹੀਂ ਗੀ।
ਹਾਂ ਹਾਂ ਬਾਈ।
ਠੀਕ ਹੈ, ਅਗਲਾ ਇਹ ਨਾ ਆਖੂਗਾ ਬਾਈ ਤੂੰ ਸਾਨੂੰ ਦੱਸਿਆ ਨਹੀਂ, ਤੇਰਾ ਟਰੈਕਟਰ ਇੱਥੋਂ ਰੰਗ ਹੋਇਆ ਸੀ, ਇੱਥੋਂ ਰੰਗ ਹੋਇਆ
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਸੀ। ਇਹ 55 ਹਾਰਸ ਪਾਵਰ ਚ ਆਉਂਦਾ ਬਾਈ।
55 ਹਾਰਸ ਪਾਵਰ ਚ। ਇਹਨੂੰ
ਇਹ ਟੌਪ ਵਾਲਾ ਮਾਡਲ ਹੈ, 3 ਸਪੀਡ ਹੈ, ਡਬਲ ਡਿਸਟ੍ਰੀਬਿਊਟਰ ਹੈ।
ਠੀਕ ਹੈ ਬਾਈ।
ਹਾਂ,
ਇਹਦਾ ਐਨਓਸੀ ਮਿਲ ਜੂ ਨਾ ਬਾਈ ਜੇ ਕਿਸੇ ਨੇ ਲੈਣੀ ਹੋਈ?
ਜੇ ਇਹ ਪੰਜਾਬ ਨੰਬਰ ਹੀ ਹੈ ਬਾਈ।
ਜੇ ਹਰਿਆਣੇ ਵਾਲੇ ਬੰਦੇ ਨੇ।
ਜੇ ਹਰਿਆਣਾ ਜਾਂ ਰਾਜਸਥਾਨ ਦਾ ਬੰਦਾ ਆਉਂਦਾ, ਉਹਨੂੰ ਐਨਓਸੀ ਲੈ ਦਾਂਗੇ।
ਠੀਕ ਹੈ ਬਾਈ।
ਹਾਂ,
ਡਿਮਾਂਡ ਤਾਂ ਹੈਗੀ ਬਾਈ ਆਪਣੀ ਦੀ 4,65,000 ਰੁਪਏ ਡਿਮਾਂਡ। ਕਿੰਨੀ ਛੱਡ ਦਾਂਗੇ ਬਾਈ ਆਪਾਂ ਇਹ?
ਇਹ 4,40,000 ਦਾ ਦੇ ਦਾਂਗੇ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਫਿਰ 35 ਦਾ ਦੇ ਦਾਂਗੇ ਬਾਈ।
ਠੀਕ ਹੈ ਬਾਈ। ਇਹ ਤੋਂ ਬਾਅਦ ਜੌਂਡੀਅਰ।
ਪਰ ਇਹ ਜਿਹੜਾ ਆਪਾਂ ਤੁਹਾਨੂੰ ਰੇਟ ਦੱਸੀ ਜਾਂਦੇ, ਦੇਣ ਵਾਲਾ ਰੇਟ ਦੱਸੀ ਜਾਂਦੇ, ਇਹਦੇ ਚੋਂ ਘਾਟ ਵਾਧ ਨਹੀਂ ਹੋਣੀ। ਕੱਲ ਨੂੰ ਬੰਦਾ ਆ ਕੇ ਆਖੇ ਬਾਈ ਤੁਸੀਂ 440 ਤਾਂ ਤੁਸੀਂ ਮੰਗਦੇ ਹੀ ਸੀ।
ਠੀਕ ਹੈ ਬਾਈ। ਹਾਂ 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 ਬਾਈ।
ਮੰਗਦੇ ਨਹੀਂ ਸੀ ਵੀਰੇ, 4,65,000 ਆਪਣੀ ਡਿਮਾਂਡ ਹੈ, ਠੀਕ ਹੈ ਨਾ?
ਹਾਂ, ਉਹ ਕੈਮਰਾ ਮਰਵਾਤਾ ਸੀ ਬਾਈ। ਹਾਂ ਹਾਂ।
ਤੇ ਦੇਣ ਵਾਲੀ ਗੱਲ ਕਰੀਏ ਆਪਾਂ, ਉਹ ਟਰੈਕਟਰ ਰੇਟ ਦੇਣ ਵਾਲਾ ਹੀ ਕਰਿਆ।
ਹਾਂਜੀ। ਠੀਕ ਹੈ ਬਾਈ। ਇਹ ਤੋਂ ਬਾਅਦ ਜੌਂਡੀਅਰ 5310।
ਇਹ ਵੀ ਆਪਣੇ ਕੋਲੇ 8 ਮਾਡਲ ਆ ਬਾਈ।
ਠੀਕ ਹੈ ਬਾਈ।
ਹਾਂ, ਇਹਦਾ ਵੀ ਚੌਂਕੜਾ ਟਾਇਰਾਂ ਦਾ ਨਵਾਂ, ਗੁੱਡਈਅਰ ਦੇ ਟਾਇਰ ਆ, ਚੌਂਕੜਾ ਨਵਾਂ,
ਠੀਕ ਹੈ ਬਾਈ। ਬਿੱਲ ਮਿਲ ਜੂ ਬਾਈ ਫਿਰ ਤਾਂ?
ਬਿੱਲ ਮਿਲ ਜੂਗਾ ਬਾਈ।
ਠੀਕ ਹੈ ਬਾਈ।
ਇਹਦੇ ਆਪਾਂ ਰੰਗ ਪੇਂਟ ਦੀ ਗੱਲ ਕਰੀਏ, ਸਾਰਾ ਟਰੈਕਟਰ ਓਰੀਜਨਲ ਆ, ਕੱਲੇ ਰਿਮਾਂ ਦੀਆਂ ਕੰਨੀਆਂ ਕੰਨੀਆਂ ਰੰਗ ਹੋਈਆਂ।
ਠੀਕ ਹੈ ਬਾਈ।
ਸਮਾਨ ਇਹਦਾ ਸਾਰਾ ਕੰਪਲੀਟ ਆ ਬਾਈ?
ਸਾਰਾ ਸਮਾਨ ਮਿਲ ਜੂਗਾ ਵੀਰੇ।
ਡਬਲ ਡਿਸਟ੍ਰੀਬਿਊਟਰ ਚਾਹੁੰਦਾ ਬਾਈ?
ਡਬਲ ਡਿਸਟ੍ਰੀਬਿਊਟਰ ਹੈ। ਇਹ ਵੀ ਟਰੈਕਟਰ ਵੱਡੀ ਮਸ਼ੀਨ ਤੇ, ਜਿਵੇਂ ਆਮ ਜੌਂਡੀਅਰ ਵੱਡੀ ਮਸ਼ੀਨ ਤੇ ਜਿਹੜਾ ਹੁੰਦਾ, ਉਹ ਵੱਡੀ ਮਸ਼ੀਨ ਵਾਲਾ ਟਰੈਕਟਰ ਨਹੀਂਗਾ ਇਹ। ਇਹ ਵੀ ਜ਼ਿਮੀਂਦਾਰਾ ਚੱਲਿਆ, ਆਮ ਨਟਾਂ ਤੋਂ ਪਤਾ ਲੱਗ ਜਾਂਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਆਹ ਜਿਹੜੇ ਨਟ ਹੁੰਦੇ ਆ, ਇਹ ਜਾਂ ਤਾਂ ਵੱਡੇ ਪਾਏ ਹੁੰਦੇ ਤੇ ਜਾਂ ਇਹਨਾਂ 'ਚ ਵਾਸ਼ਲਾਂ ਪਾ ਕੇ ਪਾਏ ਹੁੰਦੇ ਆ।
ਹਾਂ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਜਿਹੜਾ ਏਜੰਸੀ ਚੋਂ ਜਿਵੇਂ ਨਟ ਆਉਂਦਾ, ਬਿਨਾਂ ਵਾਸ਼ਲ ਤੋਂ ਉਵੇਂ ਨਟ ਪਾਇਆ ਹੋਇਆ।
ਠੀਕ ਹੈ ਬਾਈ, ਇੱਥੋਂ ਪਤਾ ਲੱਗ ਜਾਂਦਾ ਬਾਈ।
ਇੱਥੋਂ ਪਤਾ ਲੱਗ ਜਾਂਦਾ।
ਠੀਕ ਹੈ ਬਾਈ।
ਜਾਂ ਅਗਲੀ ਹੱਬ, ਅਗਲੀ ਹੱਬ ਦਾ ਤਾਂ ਮੇਨ ਮਕਸਦ ਨਹੀਂ ਹੁੰਦਾ, ਪਿਛਲੀ ਹੱਬ ਦਾ ਹੀ ਹੁੰਦਾ, ਕਿਉਂਕਿ ਇਹ ਰਿਮ ਜਦੋਂ ਮਸ਼ੀਨ ਤੇ ਆਪਾਂ ਚੜਾਉਣੇ, ਆਮ ਆਪਣੇ ਜ਼ਿਮੀਂਦਾਰ ਸਾਰਿਆਂ ਨੂੰ ਪਤਾ ਵੀ ਇਹ ਰਿਮ ਮਸ਼ੀਨ ਦੇ ਥੱਲੇ ਲੱਗਦੇ, ਉਹਨਾਂ 'ਚ ਨਟ ਮੋਟੇ ਪਾਉਣੇ ਪੈਂਦੇ ਤੇ ਆਹ ਜਿਹੜੇ ਇਹਦੇ ਸੱਲ ਹੁੰਦੇ ਆ, ਹੋਲ ਹੁੰਦੇ, ਜਾਣੀ ਕਿ ਇਹ ਖੁੱਲੇ ਹੋ ਜਾਂਦੇ ਆ।
ਹਾਂ ਬਾਈ। ਹਾਂ ਬਾਈ। ਠੀਕ ਹੈ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਤੇ ਖੁੱਲੇ ਹੋਣ ਕਰਕੇ ਤੇ ਇਹਦੇ ਵਾਸ਼ਲਾਂ ਪਾ ਕੇ ਕਸੇ ਹੁੰਦੇ ਆ।
ਠੀਕ ਹੈ ਬਾਈ।
ਆਪਣੇ ਉਵੇਂ ਆ ਜਿਵੇਂ ਕੰਪਨੀ ਚੋਂ ਵੀ ਇਹ ਮਸ਼ੀਨ ਤੇ ਚੜਿਆ ਟਰੈਕਟਰ ਨਹੀਂਗਾ।
ਠੀਕ ਹੈ ਬਾਈ। ਠੀਕ ਹੈ ਬਾਈ। ਡਿਮਾਂਡ ਤਾਂ ਹੈ ਬਾਈ ਆਪਣੀ ਦੀ 4,75,000 ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਯਾਰ ਬਾਈ, ਜੇ ਵੀਡੀਓ ਵੇਖ ਕੇ ਵੀ ਆ ਜਾਊਗਾ ਬੰਦਾ, ਇੱਕੋ ਹੀ ਗੱਲ ਕਰੂੰਗਾ ਮੈਂ ਵੀ 4,45,000 ਦਾ ਟਰੈਕਟਰ ਦੇਣਾ ਵਾ ਦੇ ਦਾਂ ਕਿਤੇ, ਗਾਰੰਟੀ ਦੇ ਕੇ ਤੋਰੂੰਗਾ ਟਰੈਕਟਰ।
ਹਾਂ ਬਾਈ। ਹਾਂ ਬਾਈ। ਠੀਕ। ਠੀਕ ਹੈ ਬਾਈ, ਵੀ ਬੰਦਾ ਉਹਦੀ ਕੋਈ ਕਮੀ ਪਿੱਛੇ ਨਹੀਂ ਹੋਣੀ ਟਰੈਕਟਰ 'ਚ ਹਨਾ?
ਹਾਂ।
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਆਪਣਾ ਇਹ ਵੀ ਆਪਣੀ ਆ?
ਇਹ ਆਪਣਾ ਸਟੈਂਡਰਡ ਆ ਗਿਆ ਬਾਈ, 345 ਹੈ, ਪੰਜਾਬ ਨੰਬਰ ਆ, 11 ਮਾਡਲ ਆ, 2,95,000 ਰੁਪਏ ਮੁੱਲ ਕਰਦੇ ਆਪਾਂ।
ਸਟੈਂਡਰਡ 345, 2,95,000 ਡਿਮਾਂਡ। ਠੀਕ ਹੈ ਬਾਈ।
ਡਬਲ ਕਲੱਚ ਚ ਹੈ।
ਠੀਕ ਹੈ ਬਾਈ।
ਇਹਦੇ ਅਗਲੇ ਟਾਇਰ ਪਾਏ ਹੋਏ ਆ 650 16 ਦੇ, ਆਮ 6 16 ਦੇ ਆਉਂਦੇ ਆ, ਇਹ ਵੱਡੇ ਟਾਇਰ ਪਾਏ ਹੋਏ ਆ।
ਠੀਕ ਹੈ ਬਾਈ। ਹਾਂਜੀ ਬਾਈ।
ਮਗਰਲੇ ਟਾਇਰ ਇਹਦੇ ਗੁੱਡੀਅਰ ਦੇ 13 ਵਾਲੇ ਆ।
ਹਾਂਜੀ ਬਾਈ।
ਅਗਲੇ ਟਾਇਰ 90 ਪੈਸੇ ਆ, ਮਗਰਲੇ ਟਾਇਰ 80 ਪੈਸੇ ਆ।
ਠੀਕ ਹੈ ਬਾਈ।
ਇਹਦੇ ਇਕੱਲੇ ਮਗਰਾੜਾਂ ਦੀਆਂ ਛੱਤਾਂ ਛੱਤਾਂ ਉਹ ਕਰਵਾਈਆਂ ਸੀਗੀਆਂ, ਝਰੀਟਾਂ ਵਾਲੀਆਂ ਕਰਕੇ ਨਾ ਛੱਤਾਂ ਛੱਤਾਂ ਇਕੱਲੀਆਂ ਮਗਰਾੜਾਂ ਦੀਆਂ ਕਰੀਆਂ, ਬਾਕੀ ਆਲ ਓਵਰ ਟਰੈਕਟਰ ਓਰੀਜਨਲ।
ਠੀਕ ਹੈ। ਠੀਕ ਹੈ ਬਾਈ।
ਡਬਲ ਕਲੱਚ ਚ ਟਰੈਕਟਰ ਹੈ, 6 ਝਰੀ ਪੀਟੀਓ ਹੈ, ਸਮਾਨ ਸਾਰਾ ਮਿਲ ਜੂਗਾ ਨਾਲ।
ਠੀਕ ਹੈ ਬਾਈ।
ਇਹ ਟਰੈਕਟਰ ਦਾ ਮੁੱਲ ਆਪਾਂ ਤੁਹਾਨੂੰ ਦੱਸਿਆ ਹੀ ਹੈ।
ਹਾਂ ਬਾਈ।
ਦੇਣ ਲੈਣ ਵਾਲੀ ਗੱਲ ਕਰੀਏ ਤੇ 2,65,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਬਾਈ।
ਪੰਜਾਬ ਨੰਬਰ ਆ, ਫਸਟ ਓਨਰ ਟਰੈਕਟਰ।
ਠੀਕ ਹੈ ਬਾਈ। ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ, ਮਾੜਾ ਮੋਟਾ ਕਰ ਦੋਗੇ? 5000?
ਮਾਨਤਾਨ ਕਰ ਦਾਂਗੇ ਬਾਈ।
5000 ਹੋ ਜੂ ਬਾਈ?
ਹੋ ਜਾਊਗਾ ਬਾਈ।
ਠੀਕ ਹੈ ਬਾਈ।
ਉਸ ਤੋਂ ਬਾਅਦ ਆਪਣੇ ਕੋਲ ਆਸ਼ਾ ਆ ਗਿਆ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਸਟੈਂਡਰਡ ਇਹ?
ਇਹ 45 ਹਾਰਸ ਪਾਵਰ ਚ ਆਉਂਦਾ ਬਾਈ।
ਠੀਕ ਹੈ ਬਾਈ।
ਚਾਹੇ ਇਹਦੇ ਮਗਰ ਤੂੜੀ ਵਾਲੀ ਪਾਲਾ, ਤੂੜੀ ਵਾਲੀ ਵੀ ਖਿੱਚਦਾ ਇਹ।
ਠੀਕ ਹੈ ਬਾਈ।
ਚਾਹੇ ਆਰਾਮ ਨਾਲ ਖਿੱਚਦਾ, ਇਹ ਨਹੀਂ ਵੀ ਰੰਗੀ ਜਾਂਦਾ ਦੂਜੇ ਟਰੈਕਟਰਾਂ ਵਾਂਗੂ, ਪੂਰੇ ਆਰਾਮ ਨਾਲ ਖਿੱਚਦਾ।
ਠੀਕ ਹੈ ਬਾਈ। ਠੀਕ ਹੈ ਬਾਈ। ਇਹ ਤੋਂ ਬਾਅਦ ਏਸਰ
241 ਆਸ਼ਾ ਹੈ, 2015 ਮਾਡਲ ਆ, ਪੰਜਾਬ ਦਾ ਨੰਬਰ ਆ।
ਠੀਕ ਹੈ ਬਾਈ, 15 ਮਾਡਲ ਆ, 2,35,000 ਡਿਮਾਂਡ ਆ ਬਾਈ ਦੀ।
ਹਾਂਜੀ।
ਜੇ ਬਾਈ ਆਪਾਂ ਇਹ ਰੰਗ ਪੇਂਟ ਦੀ ਗੱਲ ਕਰੀਏ?
ਇਹ ਰੰਗ ਪੇਂਟ ਕੱਲੀਆਂ ਮਗਰਾੜਾਂ ਦੀਆਂ ਛੱਤਾਂ ਵੀਰੇ।
ਠੀਕ ਹੈ ਬਾਈ।
ਸਮਾਨ ਟਰੈਕਟਰ ਨਾਲ ਸਾਰਾ, ਮਗਰਲੇ ਟਾਇਰ 90 ਪੈਸੇ ਆ, 90 95 ਪੈਸੇ, ਅਗਲੇ ਟਾਇਰ ਹੈਗੇ ਆ ਇਹਦੇ 70 ਕੁ ਪੈਸੇ।
ਹਾਂਜੀ। ਠੀਕ ਹੈ ਬਾਈ।
ਫਸਟ ਓਨਰ ਹੈ, ਪੰਜਾਬ ਨੰਬਰ ਹੈ।
ਹਾਂਜੀ ਬਾਈ।
ਇੰਜਨ ਗੇਅਰ ਦਾ ਚੰਗਾ ਟਰੈਕਟਰ ਆ।
ਵੀ ਬਾਹ ਕੇ ਉਹਦੀ ਤਸੱਲੀ ਕਰ ਲੈ ਬੰਦਾ ਨਾ।
ਹਾਂ, ਜਿਵੇਂ ਮਰਜ਼ੀ ਤਸੱਲੀ ਕਰ ਲੈ ਬਾਈ ਇਹ।
ਠੀਕ ਹੈ ਬਾਈ।
ਮੁੱਲ ਤੁਹਾਨੂੰ ਦੱਸਿਆ ਹੀ ਹੈ ਵੀ 2,35,000 ਕਰਦੇ ਆ।
ਹਾਂ ਬਾਈ, ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਇਹ 2,10,000 ਦਾ ਦੇ ਦਾਂਗੇ ਟਰੈਕਟਰ ਬਾਈ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਮੈਂ ਪਹਿਲਾਂ ਹੀ ਉਹ ਦਾ ਮੁੱਲ ਕਰ ਦੱਸੀ ਜਾਂਦਾ ਬਾਈ, ਦੇਣ ਵਾਲਾ ਹੀ ਦੱਸ ਦਿੰਦੇ।
2,05,000 ਦਾ ਹੋ ਜੂ।
ਚੱਲ ਹੋ ਜੂ ਬਾਈ।
ਠੀਕ ਹੈ ਬਾਈ। ਇਹ ਤੋਂ ਬਾਅਦ ਸਵਰਾਜ 855 23 ਮਾਡਲ।
ਇਹ ਆ ਗਿਆ ਆਪਣੇ ਕੋਲੇ 23 ਮਾਡਲ ਹੈ ਵੀਰੇ,
ਠੀਕ ਹੈ ਬਈ, ਡਿਮਾਂਡ ਹੈਗੀ 8,25,000 ਬਾਈ ਦੀ।
ਡਿਮਾਂਡ 825 ਹੈ। ਮੈਂ ਪਹਿਲਾਂ ਵੀ ਆਖਿਆ ਸੀ, ਮੈਂ ਕਿਹਾ ਵੀ ਡਿਮਾਂਡ ਵੇਖ ਕੇ ਨਾ ਲਓ, ਟਰੈਕਟਰ ਦੀ ਕੰਡੀਸ਼ਨ ਵੇਖ ਕੇ ਲਓ।
ਹਾਂ ਬਾਈ।
250 ਘੰਟਾ ਟਰੈਕਟਰ ਓਰੀਜਨਲ ਚੱਲੇ।
ਠੀਕ ਹੈ ਬਾਈ, ਦਿਖਾ ਦਈਏ ਮੀਟਰ ਬਾਈ।
ਹਾਂ, ਮੀਟਰ ਵਿਖਾ ਦਿਓ, ਸੁੱਚ ਲਾ ਲਓ ਜੀ।
ਠੀਕ ਹੈ ਬਾਈ।
ਟਰੈਕਟਰ ਦੇ ਕਿਸੇ ਨਟ ਨੂੰ ਚਾਬੀ ਨਹੀਂ ਲੱਗੀ, ਨਾਲ ਦੇ ਟਾਇਰ ਆ ਟਰੈਕਟਰ ਦੇ 90 95 ਪੈਸੇ।
ਹਾਂਜੀ ਬਾਈ। ਠੀਕ ਹੈ ਬਾਈ।
ਪੰਜਾਬ ਦਾ ਨੰਬਰ ਆ, ਫਸਟ ਓਨਰ ਹੈ, 250 ਘੰਟਾ ਟਰੈਕਟਰ ਚੱਲਿਆ।
ਠੀਕ ਹੈ ਬਾਈ।
ਕਿਤੇ ਮਰਜ਼ੀ ਆਪਦਾ ਮੀਟਰ ਚੈੱਕ ਕਰਾਉਣਾ ਤਾਂ ਮੀਟਰ ਵੀ ਚੈੱਕ ਕਰਾ ਲੈਣ ਏਜੰਸੀ 'ਚ ਜਾ ਕੇ, ਸੌਦਾ ਫੇਰ ਕਰ ਲੈਣ ਸਾਡੇ।
ਹਾਂ, ਠੀਕ ਹੈ ਬਾਈ। ਇਹ ਰਾਮਪੁਰੇ ਦੀ ਏਜੰਸੀ ਦਾ ਨਿਕਲਿਆ ਹੋਇਆ ਬਾਈ?
ਤੇ ਇਹ ਨਹੀਂ ਬਠਿੰਡਾ,
ਬਠਿੰਡਾ, ਠੀਕ ਹੈ ਬਾਈ।
ਇਹ ਬਠਿੰਡਾ ਏਜੰਸੀ ਤੋਂ ਨਿਕਲਿਆ ਹੋਇਆ।
ਹਾਂਜੀ ਬਾਈ। ਆਹ ਡਬਲ ਡਿਸਟ੍ਰੀਬਿਊਟਰ ਹੈ ਨਾ ਬਾਈ?
ਇਹ ਫੁੱਲ ਟੌਪ ਮਾਡਲ ਹੈ ਵੀਰੇ, 3 ਸਪੀਡ ਚ ਆਉਂਦਾ ਟਰੈਕਟਰ।
ਠੀਕ ਹੈ ਬਾਈ।
ਇਹ 3 ਸਪੀਡ ਚ ਆ, 16 ਦੇ ਟਾਇਰਾਂ 'ਚ ਹੈ।
ਹਾਂਜੀ ਬਾਈ।
ਤੇ ਮੰਨ ਕੇ ਚੱਲ ਡਬਲ ਡਿਸਟ੍ਰੀਬਿਊਟਰ, ਡਬਲ ਕਲੱਚ ਤਾਂ ਆਉਂਦਾ ਹੀ ਆਉਂਦਾ।
ਠੀਕ ਹੈ ਬਾਈ।
ਹਾਂਜੀ, ਆਲ ਓਵਰ ਰੀਜਨਲ ਵਾਲਾ ਟਰੈਕਟਰ, ਕਿਤੇ ਕਲਮ ਨਹੀਂ ਲੱਗੀ, ਕੋਈ ਮੀਟਰ ਬੈਕ ਨਹੀਂ ਹੋਇਆ।
ਸਮਾਨ ਸਾਰਾ ਠੀਕ ਹੈ।
ਜਿੱਥੇ ਬੰਦੇ ਨੇ ਗਾਰੰਟੀ ਕਰਨੀ ਆ, ਆਪਦੀ ਚ ਤਸੱਲੀ ਕਰਨੀ ਆ, ਕਰ ਸਕਦਾ।
ਠੀਕ ਹੈ ਬਾਈ।
ਸਮਾਨ ਮਿਲ ਜੂਗਾ, ਟਾਪ ਲਿੰਕ ਘਰੇ ਪਈ ਹੈ, ਟਾਪ ਲਿੰਕ ਮਿਲ ਜੂਗੀ।
ਠੀਕ ਹੈ ਬਾਈ। ਡਿਮਾਂਡ ਤਾਂ ਸੀਗੀ ਬਾਈ ਆਪਣੀ ਦੀ 8,25,000 ਰੁਪਏ ਡਿਮਾਂਡ ਹੈ ਨਾ ਬਾਈ?
ਹਾਂਜੀ,
ਇਹ ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਕੋਈ ਗੱਲ ਕਰੀਏ ਵੀਰੇ, ਜੇ ਤਾਂ ਆਪਾਂ ਵੇਖੀਏ ਰੇਟ, ਤੇ ਰੇਟ ਤਾਂ ਲੋਕ ਵੇਖ ਕੇ ਆਖ ਦਿੰਦੇ ਬਾਈ ਨਵੇਂ ਨਾ ਮੰਗੀ ਜਾਂਦਾ।
ਹਾਂ ਬਾਈ। ਹਾਂ ਬਾਈ।
ਪਰ ਮੈਂ ਇੱਕ ਗੱਲ ਕਰਦਾ ਵੀ ਆਹ ਸ਼ੋਅ ਨਹੀਂ ਮਿਲਦੀ, ਇਹਦੀ ਸਟਾਕ ਨਹੀਂ ਮਿਲਣੀ ਤੇ ਇਹਦੀ ਆਵਾਜ਼ ਨਹੀਂ ਮਿਲਣੀ ਏਜੰਸੀ।
ਹਾਂ, ਠੀਕ ਹੈ ਬਾਈ। ਠੀਕ ਹੈ, ਠੀਕ ਹੈ।
ਨਵੀਂ ਸ਼ੋਅ ਵਾਲਾ ਆਉਂਦਾ, ਇਹ ਸ਼ੋਅ 'ਚ ਨਹੀਂ ਆਉਂਦਾ।
ਹਾਂ ਬਾਈ। ਠੀਕ ਹੈ ਬਾਈ।
ਤੇ ਇੱਕ ਇਹਦੀ ਪੀਟੀਓ ਵਾਲਾ ਚੱਕਰ ਆ ਵੀ ਪੀਟੀਓ ਆਮ ਆਉਂਦੀ ਸੀਗੀ, ਇਹਦੀ ਗਾਂਹ ਨੂੰ ਲੱਗਦੀ ਆ ਪੀਟੀਓ, ਜਿਹਦੀ ਕੰਪਲੇਂਟ ਨਹੀਂ ਆਉਂਦੀ।
ਠੀਕ ਹੈ ਬਾਈ। ਠੀਕ ਹੈ ਬਾਈ।
ਆਮ ਪੀਟੀਓ ਪਿਛਾਂਹ ਨੂੰ ਲੱਗਦੀ, ਜਿਵੇਂ ਹੁਣ ਇੱਥੇ ਨਿਊਟਰਲ ਆ, ਇਹਦੀ ਆਮ ਪੀਟੀਓ ਪਿਛਾਂਹ ਨੂੰ ਲੱਗਦੀ, ਉਹਦੀ ਕੰਪਲੇਂਟ ਆਉਂਦੀ ਆ।
ਹਾਂ ਬਾਈ।
ਕਈ ਜਾਣੀ ਕਿ 22 ਮਾਡਲ 'ਚ ਜਿਵੇਂ ਆਈ ਸੀ ਮਾੜੀ ਮੋਟੀ, ਕਈ ਕਈ ਪੀਸਾਂ 'ਚ ਆਈ ਸੀ।
ਠੀਕ ਹੈ ਬਾਈ। ਠੀਕ ਹੈ ਬਾਈ।
ਐ ਨਹੀਂ ਆਪਾਂ ਆਖਦੇ ਵੀ ਸਾਰੇ 22 ਦੇ ਸਟਾਕ 'ਚ ਹੀ ਆਈ ਸੀ, ਇੱਕ ਦੋ ਪੀਸ ਤਾਂ ਸਾਡੇ ਸਾਹਮਣੇ ਆਏ ਸੀਗੇ, ਪਰ ਦੱਸਣਾ ਚਲੋ ਫਰਜ਼ ਆਪਣਾ।
ਹਾਂ ਹਾਂ ਬਾਈ। ਠੀਕ ਹੈ ਬਾਈ। ਹਾਂਜੀ ਬਾਈ।
ਤੇ ਇਹ ਟਰੈਕਟਰ ਦੇਵਾਂਗੇ ਬਾਈ ਆਪਾਂ 7,85,000।
ਠੀਕ ਹੈ ਬਾਈ।
ਮੰਨ ਕੇ ਟਰੈਕਟਰ ਦੀ ਗਾਰੰਟੀ ਆ ਆਪਣੀ, ਜਿੱਥੇ ਮਰਜ਼ੀ ਬੰਦਾ ਚੈੱਕ ਕਰਾ ਲੇ।
ਠੀਕ ਹੈ ਬਾਈ। ਇਹ 100% ਓਰੀਜਨਲ ਹੋਊ ਰੰਗ ਪੇਂਟ ਨਾ ਬਾਈ?
ਇਹ ਤਾਂ ਬਾਈ ਨਵਾਂ ਟਰੈਕਟਰ ਆ ਯਾਰ, ਜਿਹੜੀ ਚੀਜ਼ ਤੇ ਰੰਗ ਵੱਜਿਆ ਸੀ ਆਪਾਂ ਤੈਨੂੰ ਕਹਿ ਕੇ ਦੇਤਾ ਵੀ ਉਹਦੇ ਮਗਰਾਟ ਹੋਏ ਆ ਜਾਂ ਉਹਦੀ ਇੱਥੋਂ ਟਚਿੰਗ ਹੋਈ, ਉੱਥੋਂ ਟਚਿੰਗ ਹੋਈ ਆ।
ਹਾਂ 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 ਬਾਈ।
ਇਹ ਟਰੈਕਟਰ ਦੀ ਟਚਿੰਗ ਹੋਈ ਨਹੀਂ ਤੇ ਐਵੇਂ ਆਪਾਂ ਕਹਿ ਵੀ ਨਹੀਂ ਸਕਦੇ।
ਹਾਂ ਹਾਂ। ਠੀਕ ਹੈ ਬਾਈ, ਠੀਕ।
ਇਹ ਟਰੈਕਟਰ ਸਾਰਾ ਹੀ ਰੀਜਨਲ ਆ, ਜਾ ਕੇ ਬੰਦਾ ਜਿੱਥੋਂ ਮਰਜ਼ੀ ਚੈੱਕ ਕਰਾ ਲੇ ਯਾਰ।
ਠੀਕ ਹੈ ਬਾਈ। ਕੰਟੈਕਟ।
ਜੇ ਕਿਤੇ ਰੰਗ ਵੱਜਿਆ ਹੋਵੇ ਪੈਸੇ ਵਾਪਸ ਨਾਲ ਦੀ ਨਾਲ।
ਠੀਕ ਹੈ ਬਾਈ, ਠੀਕ। ਆ ਚੱਕੋ। ਠੀਕ ਹੈ ਜੀ।
ਆਪਾਂ ਐ ਨਹੀਂ ਆਖਣਾ ਬੰਦੇ ਨੂੰ ਵੀ ਯਾਰ ਇਹ ਤਾਂ ਬਾਈ ਇੰਨਾ ਕੁ ਤਾਂ ਹੋ ਜਾਂਦਾ, ਚੱਲ ਆਏ ਆ ਜਾਓ ਨਾ।
ਹਾਂ ਬਾਈ। ਹਾਂ ਹਾਂ ਹਾਂ।
ਅਗਲੇ ਨੂੰ ਕਹੇ ਬਾਈ ਤੂੰ ਕਰੰਟ ਆਹ ਨੁਕਸ ਕੱਢ ਦੇ ਤੇ ਤੇਰੇ ਪੈਸੇ ਵਾਪਸ।
ਠੀਕ ਹੈ। ਠੀਕ ਹੈ ਬਾਈ। ਠੀਕ ਹੈ ਬਾਈ।
ਦੋ ਟਰੈਕਟਰ ਆਪਣੇ ਹੋਰ ਆ ਗਏ ਆ, ਇੱਕ ਫਾਰਮ 60 ਤੇ ਉਹ 265 ਆ।
ਹਾਂਜੀ ਬਾਈ। ਠੀਕ ਹੈ।
ਫਾਰਮ ਟਰੈਕ 60 ਵਾਲਾ, 99 ਮਾਡਲ ਆ, ਡਿਮਾਂਡ ਹੈਗੀ ਆ ਬਾਈ 2,35,000।
ਇਹ 99 ਮਾਡਲ ਆ ਬਾਈ, ਪੰਜਾਬ ਨੰਬਰ ਆ।
ਠੀਕ ਹੈ ਜੀ।
ਅਗਲੇ ਟਾਇਰ ਤਾਂ ਜਮਾਂ ਨਵੇਂ ਆ, ਮਗਰਲੇ ਟਾਇਰ ਹੈਗੇ ਇਹਦੇ 75 ਪੈਸੇ।
ਠੀਕ ਹੈ ਬਾਈ। ਹਾਂਜੀ ਬਾਈ।
ਟਰੈਕਟਰ ਸਾਰਾ ਆਲ ਓਵਰ ਓਰੀਜਨਲ ਆ ਵੀਰੇ।
ਠੀਕ ਹੈ ਬਾਈ।
ਰੰਗ ਦੀ ਤਾਂ ਨਾਮੋ ਨਿਸ਼ਾਨ ਦੀ ਵੀ ਆਪਾਂ ਗਾਰੰਟੀ ਦੇ ਦਾਂਗੇ ਵੀ ਜੇ ਮਾੜੀ ਮੋਟੀ ਵੀ ਕਲਮ ਲੱਗੀ ਹੋਵੇ ਤਾਂ।
ਠੀਕ ਹੈ ਬਾਈ।
ਪੂਰਾ ਚੰਗਾ ਟਰੈਕਟਰ ਆ, ਪੂਰਾ ਸੋਹਣਾ ਟਰੈਕਟਰ ਆ।
ਹਾਂਜੀ ਬਾਈ। ਠੀਕ ਹੈ ਬਾਈ।
2005 ਆ।
ਆ ਬੇਟ ਲੋਹੇ ਵਾਲੇ ਬਾਈ?
ਨਹੀਂ ਨਹੀਂ, ਪਲਾਸਟਿਕ ਦੇ ਆ ਬਾਈ, ਜ਼ਿਮੀਂਦਾਰ ਦੇ ਹੀ ਲੱਗੇ ਸੀ, ਆਪਾਂ ਲਾਏ ਨਹੀਂ, ਉਵੇਂ ਹੀ ਲੱਗੇ ਹੋਏ।
ਠੀਕ ਹੈ ਬਾਈ। ਸਮਾਨ ਜਿਵੇਂ ਖੜਾ ਬਸ ਐਂ ਮਿਲੂ ਬਾਈ?
ਨਹੀਂ, ਛਤਰੀ ਮਿਲ ਜੂ ਬਾਈ, ਟਾਪ ਲਿੰਕ ਮਿਲ ਜੂ ਬਾਈ।
ਹਾਂਜੀ ਬਾਈ। ਠੀਕ ਹੈ ਬਾਈ।
99 ਮਾਡਲ ਆ, ਓਰੀਜਨਲ ਟਰੈਕਟਰ ਆ, ਡਬਲ ਕਲੱਚ,
ਠੀਕ ਹੈ ਬਾਈ।
ਇੰਜਨ ਗੇਅਰ ਦਾ ਬੰਦਾ ਵਾਹ ਕੇ ਲੈ ਜੇ।
ਠੀਕ ਹੈ ਬਾਈ।
ਇਹ ਟਰੈਕਟਰ ਆਪਾਂ ਦੇ ਦਾਂਗੇ 2,15,000 ਦਾ।
ਠੀਕ ਹੈ ਬਾਈ।
ਪੂਰਾ ਚੰਗਾ ਟਰੈਕਟਰ ਆ, ਤਸੱਲੀ ਆਪਦੀ ਕਰ।
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ?
ਇਹ ਤੋਂ ਬਾਅਦ 265 ਆਪਣੇ ਕੋਲ।
ਠੀਕ ਹੈ ਬਾਈ। ਮਹਿੰਦਰਾ 265 DI
ਹਾਂਜੀ, 2005 ਮਾਡਲ ਆ,
2005 ਮਾਡਲ, ਡਿਮਾਂਡ ਹੈਗੀ ਆ ਬਾਈ ਜੀ 2,25,000 ਰੁਪਏ ਡਿਮਾਂਡ।
25,000।
ਠੀਕ ਹੈ ਬਾਈ।
ਅਗਲੇ ਟਾਇਰਾਂ ਦੀ ਗੱਲ ਕਰੀਏ ਤਾਂ ਅਗਲੇ ਟਾਇਰ ਹੈਗੇ 80 ਪੈਸੇ ਤੇ ਮਗਰਲੇ ਵੀ 80 ਪੈਸੇ ਆ।
ਠੀਕ ਹੈ ਬਾਈ।
ਅਗਲੇ BKT ਦੇ ਤੇ ਮਗਰਲੇ ਅਪੋਲੋ ਦੇ ਆ।
ਠੀਕ ਹੈ ਬਾਈ। ਜੇ ਆਪਾਂ ਇਹ ਰੰਗ ਪੇਂਟ ਦੀ ਗੱਲ ਕਰੀਏ ਬਾਈ ਇਹਦੇ?
ਰੰਗ ਪੇਂਟ ਦੀ ਮਾੜੀ ਮੋਟੀ ਕਟਿੰਗ ਆ ਵੀਰੇ।
ਠੀਕ ਹੈ।
ਇੰਜਨ ਗੇਅਰ ਦਾ ਚੰਗਾ ਟਰੈਕਟਰ ਆ।
ਹਾਂਜੀ ਬਾਈ।
ਇਹ ਆਪਾਂ ਟਰੈਕਟਰ ਦੀ ਕਟਿੰਗ ਕਰੀ ਸੀ ਵਿੱਚ।
ਠੀਕ ਹੈ ਬਾਈ।
ਇਹ ਰਾਜਸਥਾਨ ਨੰਬਰ ਆ, ਪੰਜਾਬ ਚ ਨਾ ਹੋਇਆ।
ਠੀਕ ਹੈ ਬਾਈ।
ਮੁੱਲ ਕਰਦੇ ਆ ਤਾਂ ਆਪਾਂ 2.25 ਲੱਖ ਰੁਪਈਆ, ਇਹ 2 ਲੱਖ ਰੁਪਈਆ ਦਾ ਟਰੈਕਟਰ ਛੱਡ।
ਹਾਂਜੀ ਬਾਈ। ਠੀਕ ਹੈ ਬਾਈ।
ਸਮਾਨ ਮਿਲ ਜੂਗਾ, ਛਤਰੀ ਮਿਲ ਜੂਗੀ, ਡੰਡਾ ਟਾਪ ਲੈਣ ਵਿੱਚ ਫੱਟੀ ਵਿੱਚ।
ਠੀਕ ਹੈ ਬਾਈ। ਬਾਈ ਜਿੰਨੇ ਵੀ ਆਪਾਂ ਟਰੈਕਟਰ ਦਿਖਾ ਦੇ, ਇਹਦੇ ਵਿੱਚ ਆਪਾਂ ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ ਬਾਈ?
ਹਾਂਜੀ, ਕੱਟ ਲੈਨੇ ਆ ਬਾਈ, ਜਾਇਜ਼ ਰੇਟ ਤੇ ਕੱਟ ਲੈਨੇ ਆ।
ਬਈ ਜਾਇਜ਼ ਰੇਟ ਤੇ ਦਿੰਦੇ ਆ ਤੇ ਜਾਇਜ਼।
ਹਾਂ, ਜਿੰਨੇ ਦਾ ਯਾਰ ਅਗਲੇ ਦਾ ਵਿਕਣਾ ਨਾ ਗਾ, ਉਹਨੇ ਦਾ ਕੱਟਾਂਗੇ।
ਹਾਂ ਬਾਈ। ਠੀਕ ਹੈ ਬਾਈ।
ਇਹ ਨਹੀਂ ਵੀ ਆਪਾਂ ਉਦੋਂ ਘੱਟ ਕੱਟਾਂਗੇ ਤੇ ਆਪਾਂ ਵੱਧ ਤੇ ਵੇਚਾਂਗੇ, ਇਹ ਨਹੀਂ। ਅਗਲੇ ਨੂੰ ਕਹਿ ਦਈਦਾ ਵੀ ਤੂੰ 10 ਦਿਨਾਂ ਦਾ ਟਾਈਮ ਲੈ ਲਾ, 15 ਦਿਨਾਂ ਦਾ ਟਾਈਮ ਲੈ ਲਾ, ਜੇ ਤੇਰਾ ਵੱਧ ਵਿਕਦਾ ਵੇਚ ਨਹੀਂ, ਸਾਨੂੰ ਕੀ ਇਤਰਾਜ਼ ਆ ਬਾਈ।
ਠੀਕ ਹੈ। ਠੀਕ ਹੈ ਬਾਈ। ਠੀਕ ਹੈ।
ਅਸੀਂ ਜਿੰਨੇ ਦਾ ਕੱਟਦੇ ਆ, ਜਿਵੇਂ ਮੰਨ ਕੇ ਚੱਲ ਆਹ ਟਰੈਕਟਰ ਮੈਂ ਕੱਟਿਆ 95,000 ਦਾ 1 ਲੱਖ।
ਹਾਂ ਬਾਈ। ਹਾਂ ਬਾਈ।
ਮੈਂ ਉਹਨੂੰ ਇੱਕ ਗੱਲ ਕਹਿਤੀ ਸੀ, ਮੈਂ ਕਿਹਾ ਬਾਈ ਜੇ ਤੇਰਾ ਵੱਧ ਵਿਕਦਾ ਤਾਂ ਵੱਧ ਵੇਚ ਲਈ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ ਬਾਈ। ਠੀਕ ਹੈ ਬਾਈ।
ਕਿਉਂਕਿ ਹਰੇਕ ਬੰਦਾ ਯਾਰ ਘੁੰਮਿਆ ਫਿਰਿਆ, ਕਿਸੇ ਨੂੰ ਦੱਸਣ ਦੀ ਤਾਂ ਲੋੜ ਹੀ ਨਹੀਂ।
ਹਾਂਜੀ ਬਾਈ। ਠੀਕ ਹੈ ਬਾਈ।
ਜੇ ਆਪਾਂ ਕਹਿ ਦਾਂਗੇ ਵੀ ਆਹ ਚੀਜ਼ ਆਹ ਚੀਜ਼ ਆ, ਅਗਲਾ ਆਂਹਦਾ ਬਾਈ ਅਸੀਂ ਸਿਆਣੇ ਆ ਤੇਰੇ ਨਾਲ, ਆਪਾਂ ਸਹੀ ਆ ਬਾਈ।
ਹਾਂ ਬਾਈ। ਹਾਂ। ਠੀਕ ਹੈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ ਬਾਈ ਆਪਣਾ 98155 04645।
ਹਾਂਜੀ ਬਾਈ। ਠੀਕ ਹੈ ਬਾਈ।
ਪਿੰਡ ਆਪਣਾ ਬਰਕੰਦੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਹੈ।